ਪਾਠ 14ਵਾਂ, ਮੇਰਾ ਪੰਜਾਬ। ਉਦੇਸ਼: ਪੰਜਾਬ ਦੇ ਪੌਣ ਪਾਣੀ, ਭੂਗੋਲਿਕ ਸਥਿਤੀ, ਪ੍ਰਮੁੱਖ ਸ਼ਹਿਰਾਂ ਅਤੇ ਸੱਭਿਆਚਾਰ ਬਾਰੇ ਜਾਣੂ ਕਰਵਾਉਣਾ। ਪੰਜਾਬ ਅਤੇ Punjabi ਅਜਿਹੇ ਸ਼ਬਦ ਹਨ ਜਿਨ੍ਹਾਂ ਦਾ ਜ਼ਿਕਰ ਆਉਂਦਿਆਂ ਹੀ ਦਿਮਾਗ ਵਿੱਚ ਹਰੇ ਭਰੇ ਖੁਸ਼ਹਾਲ ਪ੍ਰਾਂਤ ਦਾ ਨਕਸ਼ਾ ਜ਼ਿਹਨ ਵਿੱਚ ਖਿੱਚਿਆ ਜਾਂਦਾ ਹੈ। ਪੰਜਾਬ ਭਾਰਤ ਦਾ ਅਜਿਹਾ ਮਹੱਤਵਪੂਰਨ ਅਤੇ ਖੁਸ਼ਹਾਲ ਪ੍ਰਾਂਤ ਹੈ ਜਿਹੜਾ ਭਾਰਤ ਵਿੱਚ ਹੀ ਨਹੀਂ, ਪੂਰੀ ਦੁਨੀਆ ਵਿੱਚ ਆਪਣੀ ਵਿਲੱਖਣਤਾ ਕਰਕੇ ਅਲੱਗ ਪਹਿਚਾਣ ਬਣਾਈ ਬੈਠਾ ਹੈ। ਪੰਜਾਬ ਫਾਰਸੀ ਭਾਸ਼ਾ ਦੇ ਸ਼ਬਦਾਂ ਪੰਜ ਅਤੇ ਆਬ ਦਾ ਮੇਲ ਹੈ। ਪੰਜ ਅਤੇ ਆਬ ਤੋਂ ਮਿਲ ਕੇ ਬਣਿਆ ਪੰਜਾਬ ਦਾ ਸ਼ਾਬਦਿਕ ਅਰਥ ਪੰਜ ਪਾਣੀਆਂ ਦੀ ਧਰਤੀ ਹੈ। ਇੱਥੇ ਪਹਿਲਾਂ ਪੰਜ ਦਰਿਆ ਸਤਲੁਜ, ਬਿਆਸ, ਰਾਵੀ, ਚਨਾਬ ਅਤੇ ਜਿਹਲਮ ਵਗਦੇ ਸਨ। ਇਹਨਾਂ ਪੰਜਾਂ ਪਾਣੀਆਂ ਦੀ ਧਰਤੀ ਕਰਕੇ ਹੀ ਇਸ ਧਰਤੀ ਦਾ ਨਾਂ ਪੰਜਾਬ ਪਿਆ। ਦੇਸ਼ ਦੀ ਵੰਡ ਸਮੇਂ ਇਹ ਦੋ ਹਿੱਸਿਆਂ ਵਿੱਚ ਤਬਦੀਲ ਹੋ ਗਿਆ। ਪੂਰਬੀ ਪੰਜਾਬ ਭਾਰਤ ਦਾ ਅਤੇ ਪੱਛਮੀ ਪੰਜਾਬ ਪਾਕਿਸਤਾਨ ਦਾ ਨਸੀਬ ਬਣਿਆ। ਤਿੰਨ ਦਰਿਆ ਸਤਲੁਜ, ਬਿਆਸ ਅਤੇ ਰਾਵੀ ਭਾਰਤ ਦੇ, ਚਨਾਬ ਅਤੇ ਜਿਹਲਮ ਪਾਕਿਸਤਾਨ ਦੇ ਹਿੱਸੇ ਵਿੱਚ ਆਏ। ਇਸ ਤਰ੍ਹਾਂ ਦੀ ਵੰਡ ਵਿੱਚ ਪਾਣੀ ਵੀ ਵੰਡੇ ਗਏ। ਸਰਹੱਦੀ ਪ੍ਰਾਂਤ ਹੋਣ ਕਾਰਨ ਇਸ ਨੂੰ ਭਾਰਤ ਦਾ ਪ੍ਰਵੇਸ਼ ਦੁਆਰ ਮੰਨਿਆ ਜਾਂਦਾ ਸੀ। ਭਾਰਤ ਤੇ ਹਮਲਾ ਕਰਨ ਲਈ ਹਮਲਾਵਰਾਂ ਨੂੰ ਪੰਜਾਬ ਦੇ ਰਸਤਿਓਂ ਹੀ ਆਉਣਾ ਪੈਂਦਾ ਸੀ। ਪੰਜਾਬ ਦੀ ਖੁਸ਼ਹਾਲੀ ਨੂੰ ਹਮੇਸ਼ਾ ਹਮਲਾਵਰਾਂ ਦੀ ਅੱਕ ਦਾ ਸਾਹਮਣਾ ਕਰਨਾ ਪਿਆ, ਪਰ ਪੰਜਾਬੀਆਂ ਨੇ ਹਮੇਸ਼ਾ ਇਹਨਾਂ ਹਮਲਾਵਰਾਂ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਆਪਣੀ ਬਹਾਦਰੀ ਦਾ ਸਬੂਤ ਦਿੱਤਾ। ਇਸੇ ਕਾਰਨ ਹੀ ਇਤਿਹਾਸ ਪੰਜਾਬੀਆਂ ਦੀ ਦੇਸ਼ ਭਗਤੀ ਅਤੇ ਦਲੇਰੀ ਦੇ ਕਿੱਸਿਆਂ ਨਾਲ ਭਰਪੂਰ ਹੈ। ਕਿਸੇ ਤਰ੍ਹਾਂ ਦੀ ਗੁਲਾਮੀ ਨੂੰ ਬਰਦਾਸ਼ਤ ਕਰਨਾ ਪੰਜਾਬੀਆਂ ਦੇ ਸੁਭਾਅ ਵਿੱਚ ਸ਼ਾਮਲ ਨਹੀਂ ਹੈ। ਇਸ ਦੀ ਗਵਾਹੀ ਇਤਿਹਾਸ ਭਰਦਾ ਹੈ ਕਿ ਅਨੇਕਾਂ Punjabi ਸੂਰਬੀਰਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਭਾਰਤ ਨੂੰ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਜ਼ਾਦ ਕਰਵਾਉਣ ਲਈ ਆਪਣਾ ਯੋਗਦਾਨ ਪਾਇਆ। ਪੰਜਾਬ ਦੀ ਧਰਤੀ ਨੂੰ ਅਨੇਕਾਂ ਗੁਰੂਆਂ, ਪੀਰਾਂ, ਫਕੀਰਾਂ ਦੀ ਪਵਿੱਤਰ ਛੋਹ ਨਸੀਬ ਹੋਈ ਹੈ। ਪੰਜਾਬੀਆਂ ਦੀ ਆਪਣੇ ਧਰਮ ਵਿੱਚ ਅਥਾਹ ਸ਼ਰਧਾ ਭਾਵਨਾ ਹੈ। ਅਨੇਕਾਂ ਧਾਰਮਿਕ ਸਥਾਨਾਂ ਨੇ ਇਸ ਦੀ ਧਰਤੀ ਨੂੰ ਭਾਗਸ਼ਾਲੀ ਬਣਾਇਆ ਹੈ। ਇਹਨਾਂ ਵਿੱਚ ਚੱਲਦਾ ਨਿਰੰਤਰ ਗੁਰਬਾਣੀ ਪ੍ਰਵਾਹ ਸਹੀ ਮਾਰਗ ਤੇ ਚੱਲਣ ਦੀ ਜੀਵਨ ਸੇਧ ਬਖਸ਼ਦਾ ਹੈ। ਸਿੰਚਾਈ ਦੇ ਲਈ ਭਰਪੂਰ ਮਾਤਰਾ ਵਿੱਚ ਪਾਣੀ ਮਿਲਣ ਕਾਰਨ ਪੰਜਾਬ ਦੇ ਲੋਕਾਂ ਦਾ ਮੁੱਖ ਕਿੱਤਾ ਖੇਤੀਬਾੜੀ ਹੈ। ਇੱਥੇ ਕਣਕ ਦੀ ਫਸਲ ਸਾਰੇ ਪ੍ਰਾਂਤਾਂ ਨਾਲੋਂ ਜ਼ਿਆਦਾ ਹੁੰਦੀ ਹੈ। ਇਸ ਕਰਕੇ ਇਸ ਨੂੰ ਦੇਸ਼ ਦੇ ਅੰਨ ਭੰਡਾਰ ਦਾ ਖਿਤਾਬ ਮਿਲਿਆ ਹੈ। ਪੰਜਾਬੀਆਂ ਦੀ ਮਿਹਨਤ, ਉੱਦਮ ਅਤੇ ਨਵੀਨ ਢੰਗਾਂ ਨਾਲ ਖੇਤੀ ਕਰਨ ਕਰਕੇ ਹੀ ਇਹ ਇਸ ਖਿਤਾਬ ਦਾ ਹੱਕਦਾਰ ਹੋਇਆ ਹੈ। ਪੰਜਾਬੀਆਂ ਦੀ ਮਾਂ ਬੋਲੀ Punjabi ਹੈ। ਇਸ ਨੂੰ ਪੰਜਾਬ ਦੀ ਪਟਰਾਣੀ ਕਹਿ ਕੇ ਵਡਿਆਇਆ ਜਾਂਦਾ ਹੈ। ਕਵੀਆਂ, ਕਿੱਸੇਕਾਰਾਂ ਦੀ ਇਹ ਦਿਲਾਂ ਦੀ ਰਾਣੀ ਰਹੀ ਹੈ। ਇਸ ਨੂੰ ਸ਼ਹਿਦ ਨਾਲ ਮਿੱਠੀ ਬੋਲੀ ਹੋਣ ਦਾ ਮਾਣ ਪ੍ਰਾਪਤ ਹੈ। Punjabi ਨੌਜਵਾਨਾਂ ਅਤੇ ਮੁਟਿਆਰਾਂ ਦੀ ਤਾਂ ਗੱਲ ਹੀ ਕੀ ਹੈ। ਖੁੱਲ੍ਹੇ ਡੁੱਲ੍ਹੇ ਸੁਭਾਅ ਵਾਲੇ, ਜੋਸ਼ੀਲੇ, ਬਹਾਦਰੀ ਵਿੱਚ ਅੱਗੇ, ਪਿਆਰ ਵਿੱਚ ਆਪਾ ਵਾਰਨ ਵਾਲੇ, ਕਿਸੇ ਦੀ ਟੈਂ ਨਾ ਮੰਨਣ ਵਾਲੇ ਅਤੇ ਕੌਲ ਨਿਭਾਉਣ ਵਾਲੇ ਹੁੰਦੇ ਹਨ।
ਗੱਭਰੂ ਅਤੇ ਮੁਟਿਆਰਾਂ ਪੰਜਾਬ ਦੀ ਰਵਾਇਤੀ ਪੁਸ਼ਾਕ ਵਿੱਚ ਖੂਬ ਫੱਬਦੇ ਹਨ। ਲੋਕ ਨਾਚ ਗਿੱਧੇ ਅਤੇ ਭੰਗੜੇ ਵਿੱਚ ਇੱਕ ਅਜਿਹਾ ਰੰਗ ਬੰਨ੍ਹਦੇ ਹਨ ਕਿ ਦੇਖਣ ਵਾਲਾ ਮੂੰਹ ਵਿੱਚ ਉਂਗਲੀਆਂ ਪਾਉਂਦਾ ਹੈ। ਕੋਈ ਵੀ ਮੇਲਾ ਜਾਂ ਤਿਉਹਾਰ ਇਸ ਲੋਕ ਨਾਚ ਤੋਂ ਬਿਨਾਂ ਅਧੂਰਾ ਹੁੰਦਾ ਹੈ। ਪੰਜਾਬ ਦੇ ਆਧੁਨਿਕ ਪਿੰਡ ਸ਼ਹਿਰਾਂ ਤੋਂ ਘੱਟ ਨਹੀਂ ਹਨ। ਪਿੰਡਾਂ ਵਿੱਚ ਸ਼ੁੱਧ ਖਾਣ ਪੀਣ ਅਤੇ ਸ਼ੁੱਧ ਵਾਤਾਵਰਣ ਤਾਂ ਹੁੰਦਾ ਹੀ ਹੈ, ਇਹਨਾਂ ਨੇ ਸ਼ਹਿਰਾਂ ਦੀ ਆਧੁਨਿਕਤਾ ਅਤੇ ਬਹੁਤ ਸਾਰੀਆਂ ਸਹੂਲਤਾਂ ਲਿਆ ਕੇ ਪਿੰਡਾਂ ਨੂੰ ਸਵਰਗ ਬਣਾ ਲਿਆ ਹੈ। ਸਕੂਲ, ਕਾਲਜ, ਹਸਪਤਾਲ, ਪਾਰਕ, ਮਨੋਰੰਜਨ ਦੇ ਸਾਧਨ, ਯੋਗਾ ਦੀਆਂ ਕਲਾਸਾਂ, ਵੱਡੇ ਬਾਜ਼ਾਰ, ਰੌਸ਼ਨੀ ਅਤੇ ਸੀਵਰੇਜ ਦਾ ਉਚਿਤ ਪ੍ਰਬੰਧ, ਗੱਲ ਕੀ, ਹਰ ਸਹੂਲਤ ਪਿੰਡ ਵਿੱਚ ਲਿਆ ਕੇ ਇਹਨਾਂ ਨੂੰ ਸ਼ਹਿਰਾਂ ਦੇ ਬਰਾਬਰ ਲੈ ਕੇ ਆਏ ਹਨ। ਅਖੀਰ ਇਹ ਕਿਹਾ ਜਾ ਸਕਦਾ ਹੈ ਕਿ ਪੰਜਾਬ ਭਾਰਤ ਦੀ ਸ਼ਾਨ ਹੈ। ਇਸ ਦੀ ਤੁਲਨਾ ਗੁਲਾਬ ਦੇ ਫੁੱਲ ਨਾਲ ਕੀਤੀ ਜਾਂਦੀ ਹੈ। ਜਿਵੇਂ ਫੁੱਲਾਂ ਵਿੱਚੋਂ ਗੁਲਾਬ ਸਿਰ ਕੱਢ ਹੈ, ਉਵੇਂ ਹੀ ਪੰਜਾਬ ਦੀ ਭਾਰਤ ਵਿੱਚ ਹੀ ਨਹੀਂ, ਪੂਰੀ ਦੁਨੀਆ ਵਿੱਚ ਵਿਲੱਖਣ ਪਹਿਚਾਨ ਹੈ। ਸਾਡੀ ਇਹੀ ਅਰਦਾਸ ਹੈ ਕਿ ਇਹ ਹਮੇਸ਼ਾ ਗੁਲਾਬ ਦੇ ਫੁੱਲ ਦੀ ਤਰ੍ਹਾਂ ਖਿੜਿਆ ਰਹੇ ਅਤੇ ਆਪਣੀ ਚੰਗਿਆਈਆਂ ਦੀ ਖੁਸ਼ਬੂ ਸਾਰੇ ਪਾਸੇ ਖਿਲਾਰਦਾ ਰਹੇ। ਇਸ ਦੀ ਇਹ ਪਹਿਚਾਨ ਹਮੇਸ਼ਾ ਬਣੀ ਰਹੇ। ਕੀ ਸਿੱਖਿਆ? ਪੰਜਾਬ ਦੀ ਵਿਸਥਾਰਪੂਰਵਕ ਜਾਣਕਾਰੀ।